ਪੰਜਾਬ ਦੇ ਸਿੱਖਿਆ ਮੰਤਰੀ ਤੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿਦਾਇਕ ਹਰਜੋਤ ਸਿੰਘ ਬੈਂਸ ਨੇ ਅੱਜ ਹੜ੍ਹ ਪ੍ਰਭਾਵਿਤ ਲੋਕਾਂ ਲਈ ਰਾਤ ਸਮੱਗਰੀ ਨਾਲ ਭਰੇ ਟਰੱਕ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਮੰਤਰੀ ਬੈਂਸ ਨੇ ਕਿਹਾ ਕਿ ਹਲਕੇ ਦੀ ਸਮੁੱਚੀ ਟੀਮ ਅਤੇ ਸਥਾਨਕ ਲੋਕਾਂ ਦੇ ਸਹਿਯੋਗ ਨਾਲ ਇਹ ਯਤਨ ਕੀਤਾ ਗਿਆ ਹੈ ਤਾਂ ਜੋ ਮੁਸੀਬਤ ਦੀ ਘੜੀ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਤੁਰੰਤ ਰਾਹਤ ਮਿਲ ਸਕੇ। ਉਨ੍ਹਾਂ ਨੇ ਦੱਸਿਆ ਕਿ ਅਨੰਦਪੁਰ ਸਾਹਿਬ ਹਲਕੇ ਵਿੱਚ ਹੜ੍ਹ ਰੋਕੂ ਪ੍ਰਬੰਧਾਂ ਲਈ ਪਹਿਲਾਂ ਹੀ ਤਿਆਰੀਆਂ ਕੀਤੀਆਂ ਗਈਆਂ ਸਨ। ਜਿਸ ਕਰਕੇ ਹੁਣ ਤੱਕ ਵੱਡੇ ਨੁਕਸਾਨ ਤੋਂ ਬਚਾਅ ਰਿਹਾ ਹੈ ਉਹਨਾਂ ਕਿਹਾ ਕਿ ਅਗਲੇ 2 ਦਿਨ ਹਲਕੇ ਲਈ ਵੱਡਾ ਚੈਲੰਜ ਰਹੇਗਾ ਜਿਸ ਨੂੰ ਦੇਖਦੇ ਹੋਏ ਉਹਨਾਂ ਨੇ ਲਗਾਤਾਰ ਆਪਣੀ ਪੂਰੀ ਟੀਮ ਤੇ ਪ੍ਰਸ਼ਾਸਨ ਨਾਲ رابطہ ਕਾਇਮ ਰੱਖਿਆ ਹੋਇਆ ਹੈ ਤੇ ਹਰ ਸਥਿਤੀ ਦੇ ਨਾਲ ਨਜਿੱਠਣ ਲਈ ਪੂਕਤਾ ਪ੍ਰਬੰਧ ਕੀਤੇ ਗਏ ਨੇ ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ ਪੀਬੀ ਪ੍ਰਾਈਮ ਅਪਡੇਟ ਦੇ ਲਈ ਗगन ਪੰਮਰਾ ਦੀ ਰਿਪੋਰਟ ਸੱਚੀ ਰ칸 ਜੀ ਅੱਜ ਸੱਡੀ ਸਾਰੀ ਟੀਮ ਵੱਲੋਂ ਹਲਕਾ ਸ਼੍ਰੀਨਨਪੁਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਜਿਹੜਾ ਰਾਹਤ ਸਮਗਰੀ ਹੈ ਕਿਉਂਕਿ ਇਸ ਵੇਲੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ ਖਾਸ ਕਰਕੇ ਫਿਰੋਜ਼ਪੁਰ ਪਠਾਨਕੋਟ ਗਦਾਖੌਰ ਅੰਮ੍ਰਿਤਸਰ ਲਾਹਵੀ ਦੇ ਵਿੱਚ ਉੱਥੇ ਜਿਹੜੀ ਰਾਹਤ ਸਮਗਰੀ ਭੇਜੀ ਜਾ ਰਹੀ ਹੈ ਇਹ ਪਹਿਲਾ ਟਰੱਕ ਹੈ ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅਸੀਂ ਆਪਣਾ ਦਸਵੰਧ ਕੱਟ ਕੇ ਜਿਹੜਾ ਹੈ ਤਾਂ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉਥੇ ਅਸੀਂ ਸਮਗਰੀ ਭੇਜ ਰਹੇ ਹਾਂ ਇਸ ਦੇ ਨਾਲ ਹੀ ਇੱਕ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ ਜੁਕਲੇ ਅਸੀਂ ਮਾਰਚ ਅਪ੍ਰੈਲ ਤੋਂ ਲੱਗੇ ਸੀ ਉਸ ਦੇ ਕਰਕੇ ਕਾਫੀ ਸਾਡਾ ਬਚਾਅ ਰਿਹਾ ਸਵੇਰੇ 6 6 ਵੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉਥੇ ਕੰਮ ਕੀਤਾ ਗਿਆ ਚਾਹੇ ਬੇਲਿਆਂ ਦੇ ਵਿੱਚ ਚਾਹੇ ਬਾਕੀ ਪਿੰਡਾਂ ਦੇ ਵਿੱਚ ਤੇ ਖੱਡਾਂ ਦੀ ਜੋ ਸਫਾਈ ਹੋਈ ਹੈ ਜੋ ਡ੍ਰੇਨਸ ਦੀ ਸਫਾਈ ਹੋਈ ਹੈ ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੇ ਆ ਅਸੀਂ ਚਾਹੀਓ 10 ਗਰਾਈਆਂ ਵਾਲੀ ਖੱਡਾ ਨੱਕੀਆਂ ਵਾਲੀ ਖੱਡਾ ਸਾਰੀ ਖੱਡਾਂ ਦੀ ਜਿਹੜੀ ਹੈ ਸਮੇ ਸਿਰ ਸਫਾਈ ਹੋਣ ਕਰਕੇ ਤੇ 14 ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਆ ਪ੍ਰੋਟੈਕਸ਼ਨ ਵਰਕ ਪ੍ਰੋਟੈਕਸ਼ਨ ਵਰਕ ਕਰਕੇ ਇਸ ਵਾਰੀ ਹਲਕੇ ਚ ਕਾਫੀ ਬਚਾਵਰੇ ਆ पर ਹਜੇ ਤੱਕ ਜਿਹੜਾ ਬਾਰਿਸ਼ਾਂ ਦੀ ਮਾਰ ਸੀ ਜ ਸਵਾਨ ਦੇ ਵਿੱਚ ਰਿਕਾਰਡ ਪਾਣੀ ਆਇਆ ਪਿਛਲੇ 30 ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਹੋ ਕਿਲੇ ਸੀ ਸਮੇਂ ਸਿਰ ਉਹ ਸਾਰਾ ਫਲਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ ਅ ਅਸਲੀ ਚੈਲੰਜ ਹੋਣਾਣਾ ਅਗਲੇ ਦੋ ਤਿੰਨ ਦਿਨ ਜਿਹੜੇ ਆ オレンジ ਅਲਰਟ ਹੈ ਤੇ ਡੈਮ ਮਾਤੇ ਵੀ ਪਾਣੀ ਬਹੁਤ ਜ਼ਿਆਦਾ ਭਰਿਆ ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ-ਜਿੱਥੇ ਕੋਈ ਅ ਅਜ ਹਰਸਾ ਵੇਲੇ ਇੱਕ ਕ੍ਰੈਕ ਆਇਆ ਡੰਗਰੇ ਵਿੱਚ ਉਸ ਨੂੰ ਵੀ ਹੁਣੇ ਜਾ ਕੇ ਠੀਕ ਕਰਾ ਰਹੇ ਜਿੱਥੇ-ਜਿੱਥੇ ਪਤਾ ਲੱਗ ਰਿਹਾ ਥੋੜਾ ਪਾਣੀ ਖੇਤਾਂ ਚ ਜਰੂਰ ਆਇਆ ਪਰ ਇਸ ਵਾਰੀ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾਂ ਚ ਹੀ ਅਰਦਾਸ ਹੈ ਕਿ ਅੱਗੇ ਵੀ ਜਿਹੜੇ ਅਗਲੇ 5-7 ਦਿਨ ਆਉਂ ਬੜੇ ਕ੍ਰੂਸ਼ੀਅਲ ਹੈ ਸਾਡੇ ਹਲਕੇ ਲਈ ਉਹ ਵੀ ਗੁਰੂ ਸਾਹਿਬ ਰਹਿਮਤ ਕਰਨ ਤੇ ਮਹਾਮਈ ਰਹਿਮਤ ਕਰੋਗੇ ਤੇ ਬਚਾ ਆਪ ਨੂੰ ਹਾਂ